ਹਾਂਜੀ ਸਾਧ ਸੰਗਤ ਜੀ, ਅੱਜ ਸਾਡੀ ਯਾਤਰਾ ਜੋ ਹਜ਼ੂਰ ਸਾਹਿਬ ਦੀ ਜੋ ਚੱਲ ਰਹੀ ਹੈ, ਉਹਦਾ ਦੂਜਾ ਦਿਨ ਹੈ ਜੀ। ਤੇ ਅੱਜ ਅਸੀਂ ਜਾ ਰਹੇ ਹਾਂ ਬੀਦਰ ਸਾਹਿਬ ਲਈ। ਤੇ ਹੁਣ ਰਸਤੇ 'ਚ ਲੰਗਰ ਪਾਣੀ ਛਕਣ ਲਈ ਮਹਾਂਪੁਰਸ਼ਾਂ ਨੇ, ਸੰਤ ਬਾਬਾ ਬਲਵਿੰਦਰ ਸਿੰਘ ਜੀ ਨੇ ਜੋ ਬੀਦਰ ਦਾ ਸਥਾਨ ਹੈ, ਉਹਦੇ ਅੱਧ ਦੇ ਵਿਚਕਾਰ ਇੱਕ ਸਥਾਨ ਬਣਾਇਆ ਹੈ। ਬਹੁਤ ਹੀ ਰਮਣੀਕ ਸਥਾਨ ਹੈ, ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ 'ਚ ਬਣਾਇਆ ਗਿਆ ਹੈ। ਤੇ ਹੁਣ ਉੱਪਰ ਬੱਚਿਆਂ ਲਈ ਮਨੋਰੰਜਨ ਲਈ ਵੀ ਬਾਬਾ ਜੀ ਨੇ ਬਹੁਤ ਸਾਧਨ ਕੀਤੇ ਹਨ। ਆਪ ਜੀ ਨੂੰ ਦਿਖਾਉਂਦੇ ਹਾਂ ਜੀ ਸਾਰੇ ਸਾਧਨ। ਸੋ ਜੁੜੇ ਰਹੋ ਸਾਡੇ ਬਲੌਗ ਦੇ ਨਾਲ।
ਅੰਦਰ ਜਾ ਕੇ ਆ, ਬਸ ਇੰਨਾ ਹੀ ਦਾਈ ਕਾ।
ਹਾਂ, ਹਾਂ। ਆਹ ਦੇਖੋ ਜੀ, ਸੰਗਤਾਂ ਜਹਾਜ਼ 'ਚ ਚੜ੍ਹ ਰਹੀਆਂ ਨੇ।
ਮੈਂ ਉਰੀ ਬੈਠਾਂਗੀ, ਬੈਠਾਂਗੀ।
ਕੋਈ ਜਹਾਜ਼ ਬਣਾਇਆ। ਚਲੋ।
ਚੱਲ ਜੈਸਮੀਨ, ਇੱਧਰ ਵੇਖ। ਚੱਲ ਮਾਮੀ, ਓਕੇ, ਓਕੇ।
ਨੇ ਜਹਾਜ਼ ਬਣਾਇਆ, ਆਜੋ ਜੀ ਨੇ ਪਹਾੜ। ਹਾਂਜੀ।
ਆ ਜਾ ਹੁਣ ਤੂੰ।
ਕਰ ਲਏ ਝੂਟੇ ਜਹਾਜ਼ ਕੇ?
हाँ, हमें तो ले भी आए।
ਚਲ ਵਧੀਆ ਕਰਿਆ। ਇਹ ਹੈ ਜੀ ਜਹਾਜ਼ ਦਾ ਅੰਦਰੋਂ ਸੀਨ। ਇਹ ਹਰਕਿਰਤ, ਠੀਕ ਹੈ ਪੁੱਤ ਜਹਾਜ਼ ਹੁਣ? ਜਹਾਜ਼ ਠੀਕ ਹੈ ਹੁਣ?
हाँ।
ਬਹਿ ਜਾ ਫਿਰ ਸੀਟ ਉੱਪਰ ਜਹਾਜ਼ ਕੀ। ਆ ਬੈਠ ਜਾ। ਆ ਦੇਖ ਕਿੰਨੀ ਸੋਹਣੀ ਸੀਟ ਹੈ ਜਹਾਜ਼ ਕੀ ਨਾ।
पर पापा।
हाँ।
पर जब रात हो जाएगी तो हम सोएंगे कहाँ?
यही सीटों पर सो जाएंगे।
ठीक है।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲਓ ਜੀ, ਦੇਖੋ ਜੀ, ਜਹਾਜ਼ ਦਾ ਅੰਦਰਲਾ ਸੀਨ ਮਹਾਂਪੁਰਖਾਂ ਨੇ ਤਿਆਰ ਕੀਤਾ ਹੋਇਆ ਜੀ। ਆਹ ਦੇਖੋ ਜੀ, ਕਿੰਨੀ ਖੁੱਲ੍ਹੀ ਡੁੱਲ੍ਹੀ ਸੀਟਾਂ ਜਹਾਜ਼ ਦੀਆਂ ਅੰਦਰ।
पापा।
ਹਾਂਜੀ।
कहाँ पर हो तुम?
ਇੱਥੇ ਹੀ ਹੈ। ਚਲੋ, ਆ ਜਾ, ਵਿੱਚ ਨਾ ਵੜ। ਆ ਜਾ, ਆ ਜਾ, ਖੜਾ ਹੋ ਜਾ।
तुम ये रहे।
ਆ ਜਾ। ਆ ਦੇਖ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
वो कौन सी फोटो है?
ਉਹ ਬਾਬਾ ਖਲਕਟ ਸਿੰਘ ਜੀ, ਬਾਬਾ ਜੈ ਸਿੰਘ ਖਲਕਟ।
पापा।
ਬਾਬਾ ਜੈ ਸਿੰਘ ਖਲਕਟ।
ये।
ਆ ਜਾ, ਅੱਜ ਸੁਣਾਊਂਗਾ। ਹਾਂ, ਹਾਂ, ਸੁਣਾਊਂਗਾ ਕਹਾਣੀ। ਸੀਟਾਂ ਬੜੀ ਖੁੱਲ੍ਹੀਆਂ ਜਹਾਜ਼ ਦੀਆਂ। ਚਲੋ, ਆ ਜਾ ਪੁੱਤ, ਆ ਜਾ ਪੁੱਤ, ਆ ਜਾ ਬੇਟੇ।
ਪੂਰਾ ਠੰਡਾ ਹੈ।
ਹਾਂ, ਹਾਂ, ਹਾਂ।
ਮਾਤਾ ਜੀ, ਰਾਸਤੇ में बैठੋ।
ਬਾਬਾ ਜੀ, ਪੈਸੇ ਚੜਾਉਣੇ ਨੇ ਬਾਬਾ ਜੀ, ਬਾਹਰ ਟੁੱਟਦੇ ਨਹੀਂ ਇੱਥੇ।
ਦੇਖੋ ਜੀ, ਬੜਾ ਸੋਹਣਾ ਤੇ ਸੁੰਦਰ ਸਥਾਨ ਤਿਆਰ ਕੀਤਾ ਮਹਾਂਪੁਰਸ਼ਾਂ ਨੇ ਤੇ ਬੱਚੇ ਆ ਕੇ ਬੜੇ ਖੁਸ਼ ਹੁੰਦੇ ਆ ਜੀ ਉਰੇ। ਤੇ ਜਿੱਥੇ ਜਹਾਜ਼ ਦਿਲਚਸਪੀ ਬੱਚਿਆਂ 'ਚ ਪੈਦਾ ਕਰਦਾ, ਉੱਥੇ ਹੀ ਜਹਾਜ਼ ਦੇ ਵਿੱਚ ਮਹਾਂਪੁਰਸ਼ਾਂ ਨੇ ਅਜਾਇਬ ਘਰ ਤਿਆਰ ਕੀਤਾ ਜੀ। ਇੱਕ ਤਰ੍ਹਾਂ ਦਾ ਨਾਲ ਇਹ ਜਹਾਜ਼ ਨਹੀਂ ਕਹਿ ਸਕਦੇ, ਇੱਕ ਅਜਾਇਬ ਘਰ ਦੀ ਰੂਪ ਰੇਖਾ 'ਚ ਬਣਾਇਆ ਗਿਆ, ਜਿਸ ਦੇ ਵਿੱਚ ਸਾਰੇ ਸਿੰਘਾਂ ਸ਼ਹੀਦਾਂ ਦੀਆਂ ਤਸਵੀਰਾਂ ਤੇ ਫੋਟੋਆਂ ਨੇ। ਦੇਖੋ ਟਾਇਰ ਜੀ। ਚਲੋ।
ਟਾਇਰਾਂ ਦੇ ਨਟ ਵੀ ਬਣਾਏ ਹੋਏ ਆ। ਪਾਪਾ ਦੇਖੋ, ਮੈਂ ਅਭੀ ਆਪਣੇ ਉਂਗਲੀ ਪਰ
ਹਾਂ ਜਥੇਦਾਰ ਸਾਹਿਬ। ਹਾਂਜੀ ਹਾਂਜੀ, ਦੇਖਿਆ ਜੀ ਜਹਾਜ਼ ਅਜਾਇਬ ਘਰ ਬਣਾਇਆ ਵਾ ਇੱਕ ਤਰ੍ਹਾਂ ਦਾ, ਹੈ ਨਾ? ਹਾਂ, ਇੱਕ ਤਰ੍ਹਾਂ।
ਅਜਾਇਬ ਘਰ।
ਗੱਗੋ, ਇਹ ਗੱਗੋ ਹੈ ਜੀ ਸਾਡੀ। ਚਲੋ।
ਨਾਨਕਸਰ।
ਆ ਜਾ ਪੁੱਤ।
ਤੁਰ ਨਹੀਂ ਹੁੰਦਾ ਆਰਾਮ ਤੇ।
ਨਹੀਂ ਗਿਰੂੰਗਾ, ਚੱਲ।
ਉਰੇ ਖੇਤੀ ਬਹੁਤ ਹੈ।
ਠੀਕ ਹੈ ਜੀ।
ਹਨਾ?
ਹਾਂਜੀ ਹਾਂਜੀ, ਆ ਜਾਓ। ਲੋ ਜੀ, ਬੀਦਰ 100 ਕਿਲੋਮੀਟਰ ਰਹਿ ਗਿਆ ਇੱਥੋਂ।
ਪਰ ਇੱਥੇ ਖੇਤੀ ਹੈ, ਉੱਥੇ ਬੰਦੇ ਨਹੀਂ ਹੈ। ਕਿੱਥੇ ਦੇ ਆਂਦੇ ਹੁਣ ਕਰਨੇ ਨੇ।
ਲੋ ਜੀ, ਬੀਦਰ 100 ਕਿਲੋਮੀਟਰ ਰਹਿ ਗਿਆ ਇੱਥੋਂ।
ਖੇਤੀਬਾੜੀ ਵਾਲਿਓ।
ਤੇ ਤਕਰੀਬਨ ਤਕਰੀਬਨ ਘੰਟੇ ਡੇਢ ਘੰਟੇ ਦਾ ਸਫ਼ਰ ਰਹਿ ਗਿਆ ਬਿਦਰ ਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਚਲੋ।
ਪਾਪਾ ਜੀ, ਹਸਕੀ ਦਾ ਡੌਗੀ ਵੀ ਹੈਗਾ ਜਰਮਨ ਚ।
ਆਹ ਦੇਖੋ ਜੀ, ਮਹਾਂਪੁਰਸ਼ਾਂ ਨੇ ਸਿੱਖਿਆ ਦੇਣ ਲਈ ਕਿੰਨਾ ਕੁਛ ਤਿਆਰ ਕੀਤਾ ਹੋਇਆ ਜੀ। ਪਰ ਗੱਲ ਤਾਂ ਉੱਥੇ ਹੀ ਹੈ, ਲੋਕ ਚੰਗੀ ਚੀਜ਼ਾਂ ਤੋਂ ਸਿੱਖਿਆ ਵੀ ਲੈ ਸਕਦੇ ਹਨ ਤੇ ਇੰਜੋਇਮੈਂਟ ਵੀ ਕਰ ਸਕਦੇ ਹਨ ਜੀ। ਇਹ ਹੈ ਜੀ ਉਹ ਸਥਾਨ ਜੋ ਮਹਾਂਪੁਰਸ਼ਾਂ ਨੇ ਤਿਆਰ, ਬਹੁਤ ਹੀ ਰਮਣੀਕ ਤੇ ਸੁੰਦਰ ਸਥਾਨ ਹੈ ਜੀ। ਆਹ ਦੇਖੋ ਜੀ ਗੁਰੂ ਪਰਿਵਾਰ ਦੀਆਂ ਤਸਵੀਰਾਂ। ਇਹ ਜਿਹੜਾ ਸਥਾਨ ਹੈ, ਇਹ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦੀ ਯਾਦ 'ਚ ਬਣਾਇਆ ਗਿਆ ਹੈ ਜੀ। ਆਹ ਦੇਖੋ ਜੀ, ਸਿੱਖ ਸੰਗਤਾਂ ਆ ਰਹੀਆਂ, ਜਾ ਰਹੀਆਂ, ਲੰਗਰ ਪ੍ਰਸ਼ਾਦੇ ਛਕ ਰਹੀਆਂ ਜੀ ਤੇ ਧੰਨ ਧੰਨ ਹੋ ਰਹੀ ਹੈ ਜੀ। ਇਹ ਸਥਾਨ ਵੀ ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਦੀ ਫੁਲਵਾੜੀ, ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ ਵੱਲੋਂ ਬਣਵਾਇਆ ਗਿਆ ਹੈ ਜੀ। ਆਹ ਦੇਖੋ ਜੀ ਬੱਤਖਾਂ।
Quack quack.
Quack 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 quack.
Quack.
ਚਲੋ। ਚੱਲ ਚੱਲ ਚੱਲ, ਚੜ੍ਹ ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਇਹ ਘੋੜਾ ਬਣਾਇਆ ਹੋਇਆ ਜੀ, ਸੰਗਤਾਂ ਦਾ ਦਿਲ ਖਿੱਚਦਾ। ਆਹ ਦੇਖੋ ਜੀ, ਬੱਚੇ ਸਾਡੇ ਇੰਜੋਏ ਕਰ ਰਹੇ ਆ ਪੂਰਾ, ਹਰਕੀਰਤ ਤੇ ਸੁਖਮਨ ਆ ਪੂਰਾ ਨਜ਼ਾਰਾ ਲੈ ਰਹੇ ਆ ਜੀ। ਚਲੋ ਆ ਜਾ ਹੁਣ, ਦੂਸਰੇ 'ਤੇ ਚੜ੍ਹ ਜਾਓ।
ਆਹ ਦੇਖੋ ਜੀ, ਊਠ ਬਣਾਇਆ ਹੋਇਆ ਜੀ, ਸੰਗਤਾਂ ਦੀ ਖਿੱਚ ਦਾ ਕੇਂਦਰ ਬਿੰਦੂ ਹੈ ਜੀ ਇਹ ਊਠ ਵੀ। ਦੇਖ। ਆਹ ਦੇਖੋ ਜੀ, ਆਹ ਸ਼ੇਰ, ਸ਼ੇਰ, ਮੋਰ, ਸ਼ੇਰ, ਮੋਰ।
ਮਨਕੀਰਤ, ਪੂਰੇ ਮੋਰ ਪਰ।
ਆਹ ਦੇਖੋ ਜੀ, ਸ਼ੇਰ, ਘੋੜੇ, ਹਾਥੀ, ਹਿਰਨ। ਹਰਕੀਰਤ, ਖੜਾ ਹੋ ਜਾ ਉੱਪਰ।
ਇਹ ਮੇਰੇ ਕੋਲ ਆਇਆ। ਤੂੰ ਇਹ ਜਿਹਾ ਪਾ ਕੇ ਆਈ, ਇਹ ਜਿਹਾ ਕੋਈ ਲੈ ਬੰਟੀ, ਮੈਨੂੰ ਵੀ ਪਹੁੰਚ ਜਾਣਾ। ਉਹਨਾਂ ਨੂੰ ਉਤਰਨ ਦੇ, ਫੇਰ ਆਪਾਂ ਹੋ ਜਾਂਦੇ ਆ।
ਦੇਖੋ ਇੱਧਰ। ਚਲੋ। ਆਹ ਦੇਖੋ ਜੀ, ਹਾਥੀ ਵਾਲਾ ਬੁੱਤ ਸਭ ਤੋਂ ਬਿਜ਼ੀ ਹੈ ਜੀ। ਇੱਕ ਸੰਗਤ ਚੜ੍ਹਦੀ ਹੈ, ਇੱਕ ਉਤਰਦੀ ਹੈ। ਹਾਥੀ ਵਾਲਾ ਬੁੱਤ ਤਾਂ ਸਭ ਨਾਲੋਂ ਬਿਜ਼ੀ ਹੈ। ਉਧਰ ਡਰਾਈਵਰ ਵਾਜਾਂ ਮਾਰ ਰਿਹਾ, ਦੇਖੋ ਗੱਡੀ ਵਾਲਾ, ਪਰ ਸੰਗਤਾਂ ਕਹਿੰਦੇ ਜੀ ਅਸੀਂ ਸਾਰਾ ਦੇਖ ਕੇ ਹੀ ਜਾਣਾ ਅੱਜ। ਚਲੋ, ਚਲੋ ਹੁਣ ਪੁੱਤ, ਚਲੋ। ਇਹ ਹੈ ਜੀ ਉਹ ਰਮਣੀਕ ਸਥਾਨ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦੀ ਯਾਦ 'ਚ ਬਣਾਇਆ ਗਿਆ। ਇਹ ਜਹਾਜ਼ ਹੈ ਜਿਹੜਾ ਖਿੱਚ ਦਾ ਕੇਂਦਰ ਹੈ ਜੀ। ਇਹ ਜਹਾਜ਼ ਬੇਸਿਕਲੀ ਬਾਬਾ ਜੀ ਨੇ ਇੱਕ ਅਜਾਇਬ ਘਰ ਬਣਾਇਆ ਹੋਇਆ ਜੀ। ਸੋ ਮਹਾਂਪੁਰਸ਼ਾਂ ਦਾ ਬਹੁਤ ਧੰਨਵਾਦ। ਇਹ ਸੁੰਦਰ ਗੇਟ ਹੈ ਜੀ ਬਾਹਰ। ਇਹ ਅਸੀਂ ਹੁਣ ਕਰਨਾਟਕਾ ਤੇ ਮਹਾਰਾਸ਼ਟਰ ਦੇ ਬਾਰਡਰ ਤੇ ਪਹੁੰਚ ਗਏ ਹਾਂ।
ਇਹ ਮਹਾਰਾਸ਼ਟਰ ਤੇ ਕਰਨਾਟਕਾ ਦਾ ਬਾਰਡਰ ਆ ਗਿਆ ਨਾ?
Border, border.
Maharashtra ਤੇ ਕਰਨਾਟਕਾ ਦਾ ਬਾਰਡਰ।
ਸਾਰੀਆਂ ਮੂਵੀਆਂ ਬਣਾ ਲਈਆਂ।
ਉਹ ਲੈ ਲਈ ਸਾਹਮਣੇ ਉੱਪਰ।
ਉਹ ਸਾਹਮਣੇ।
ਇਹ ਹੈ ਜੀ ਸਥਾਨ, ਬਹੁਤ ਹੀ ਸੋਹਣਾ ਜਿਹੜਾ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਯਾਦ 'ਚ ਬਣਾਇਆ ਗਿਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਸਫ਼ਰ ਆਪਣਾ ਅੱਗੇ ਵੱਲ ਨੂੰ। ਚਲੋ ਬਈ, ਚਲੋ, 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 ਚਲੋ।
ਤਾਂ ਬਾਅਦ ਮੈਂ ਗਿਆਨੀ, ਉਹ ਗਿਰੀ, ਤਾਈ ਵੀ ਨਹੀਂ ਬੈਠਦੇ।
ਜਥੇਦਾਰ ਬਾਅਦ ਚ, ਜਥੇਦਾਰ ਬਾਅਦ ਚ।
ਕੋਲ ਆ ਜਾਂਦੇ।
ਬੋਲੇ ਸਤਿ ਸ੍ਰੀ ਅਕਾਲ।
ਹਲੇ 10 ਹੀ ਵੱਜੇ। ਗਰਮੀ ਦੇ।
ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਛਾਵਾਂ ਕਰ ਲਓ ਭਾਈ।
ਕਰ।
ਬੋਲ।
ਇਹ ਪ੍ਰੀਤੀ ਕੋਲ।